ਸੇਵਾ ਭਾਵਨਾ ਨੂੰ ਲੈ ਕੇ ਸ਼ਹਿਰ ਬਟਾਲੇ ਦੇ ਵਿੱਚ ਸਹਾਰਾ ਕਲੱਬ ਦਾ ਕੱਦ ਬਹੁਤ ਹੀ ਉੱਚਾ ਨਜ਼ਰ ਆ ਰਿਹਾ ਹੈ, ਕਿਉਂਕਿ ਆਏ ਦਿਨ ਹੀ ਲੋਕੀ ਸਹਾਰਾ ਕਲੱਬ ਨਾਲ ਜੁੜਨਾ ਪਸੰਦ ਕਰਦੇ ਨੇ। ਕੁਝ ਸਮਾਜ ਸੇਵੀ ਸੰਸਥਾਵਾਂ ਜਿਨ੍ਹਾਂ ਨੇ ਆਪਣੇ ਵੱਲੋਂ ਵੀ ਕਈ ਕਲੱਬ ਬਣਾਏ ਨੇ, ਪਰ ਲੋਕਾਂ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਵੀ ਸਹਾਰਾ ਕਲੱਬ ਦਾ ਕੰਮ ਬਹੁਤ ਵਧੀਆ ਲੱਗਦਾ ਹੈ, ਕਿਉਂਕਿ ਸਹਾਰਾ ਕਲੱਬ ਆਏ ਦਿਨ ਹੀ ਗਰੀਬਾਂ ਦੀ ਮਦਦ ਕਰਨ ਔਰ ਲੋੜਵੰਦਾਂ ਦੀ ਹਰ ਲੋੜ ਪੂਰੀ ਕਰਨ ਵਾਸਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨਾਲ ਜੁੜ ਕੇ ਉਹਨਾਂ ਦੀ ਜ਼ਰੂਰਤ ਨੂੰ ਪੂਰਾ ਕਰਦੇ ਹਨ। ਇਸੇ ਦੇ ਤਹਿਤ ਅੱਜ ਸਹਾਰਾ ਕਲੱਬ ਆਸ਼ਰਮ ਵੱਲੋਂ ਪੰਜਾਹ ਵਿਅਕਤੀਆਂ ਨੂੰ ਪੈਨਸ਼ਨਾਂ ਦਿੱਤੀਆਂ ਗਈਆਂ, ਜਿੱਥੇ ਇੱਕ ਲੋੜਵੰਦ ਵਿਦਿਆਰਥਣ ਨੂੰ ਲੈਪਟਾਪ ਵੀ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜੋ ਕਲੱਬ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਮੈਂਬਰ ਨੇ, ਉਹਨਾਂ ਦੀ ਐਨੀਵਰਸਰੀ ਵੀ ਉਹ ਆਪਣੇ ਕਲੱਬ ਦੇ ਮੈਂਬਰਾਂ ਨਾਲ ਮਨਾਉਂਦੇ ਹਨ ਅਤੇ ਸਮਾਜ ਸੇਵਕਾਂ ਦੇ ਇਸ ਪ੍ਰੋਗਰਾਮ ਵਿੱਚ ਆਏ ਸਮਾਜ ਸੇਵੀ ਸੰਸਥਾਵਾਂ ਦੇ ਵੱਖ-ਵੱਖ ਨੁਮਾਇੰਦਿਆਂ ਨੂੰ ਸਹਾਰਾ ਕਲੱਬ ਵੱਲੋਂ ਫੁੱਲਾਂ ਦਾ ਹਾਰ ਅਤੇ ਸਨਮਾਨ ਚਿੰਨ੍ਹ ਦੇ ਕੇ ਸਵਾਗਤ ਕੀਤਾ ਗਿਆ।
ਮੁੱਖ ਮਹਿਮਾਨ ਦੇ ਤੌਰ ਤੇ ਆਏ ਜੀ, ਇਹਦੇ ਬਾਰੇ ਥੋੜ੍ਹਾ।
ਮੈਂ ਸਹਾਰਾ ਕਾ ਸਾਹਿਬ ਦਾ ਮੈਂ ਫੈਨ ਰਿਹਾ, ਛੋਟੇ ਹੁੰਦਿਆਂ ਤੋਂ ਫੈਨ ਆ। ਜਿੱਦਾਂ ਇਹ ਸੇਵਾ ਭਾਵਨਾ ਨਾਲ ਇੱਥੇ ਬਟਾਲੇ ਚੱਲਦੇ ਆ, ਮੈਂ ਵੀ ਇਦਾਂ ਦੀ ਇਹਨਾਂ ਕੋਲ ਸਿੱਖਿਆ ਲਈ ਆ ਸੇਵਾ ਭਾਵਨਾ ਦੀ। ਕਿਤੇ ਵੀ ਕੋਈ ਹਾਦਸਾ ਜਾਂ ਕਿਤੇ ਹੁੰਦਾ, ਸਭ ਤੋਂ ਪਹਿਲਾਂ ਜਦੋਂ ਕਿਤੇ ਸਾਨੂੰ ਪਤਾ ਲੱਗਦਾ, ਮੈਂ ਸਭ ਤੋਂ ਪਹਿਲਾਂ ਉੱਥੇ ਜਾਂਦਾ ਹਾਂ।
ਬੀਤੇ ਦਿਨੀ ਤੁਸੀਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਬਹੁਤ ਜ਼ਿਆਦਾ ਵਾਇਰਲ ਹੋਏ ਹੋ ਕਿ ਜਿਹੜਾ ਬੱਸ ਐਕਸੀਡੈਂਟ ਹੋਇਆ ਹੈ ਕੱਥੂ ਨੰਗਲ ਦੇ ਵਿੱਚ, ਉੱਥੇ ਤੁਸੀਂ ਬਹੁਤ ਵਧੀਆ ਆਪਣੀ ਸੇਵਾ ਕੀਤੀ ਹੈ। ਠੀਕ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ ਅੱਗੇ ਕਿੱਦਾਂ ਦਾ ਸਮਾਜ ਵਿੱਚ?
ਮੈਂ ਕੋਈ ਸੇਵਾ ਨਹੀਂ, ਉਹ ਪਰਮਾਤਮਾ ਨੇ ਮੇਰੇ ਕੋਲ ਕੰਮ ਲੈਣਾ ਸੀ, ਕਿਉਂਕਿ ਮੈਂ ਰੋਜ਼ ਸ਼ਾਮ ਨੂੰ ਇੱਥੋਂ ਤਿੰਨ ਤੋਂ ਚਾਰ ਵਜੇ ਅੰਮ੍ਰਿਤਸਰ ਨੂੰ ਜਾਂਦਾ, ਆਪਣੀ ਵਰਕਸ਼ਾਪ ਸੰਬੰਧੀ ਕੰਮ ਕਰਕੇ ਉੱਥੋਂ ਛੇ, ਸਾਢੇ ਛੇ, ਸੱਤ ਵਜੇ ਦੇ ਕਰੀਬ ਆਉਂਦਾ। ਇਹ ਹਾਦਸਾ ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਤੇ ਮੇਰਾ ਇਨਸਾਨੀਅਤ ਨਾਲ ਤੇ ਮੇਰਾ ਫਰਜ਼ ਬਣਦਾ ਸਭ ਤੋਂ ਪਹਿਲਾਂ ਉੱਥੇ ਬਚਾਇਆ ਜਾਏ। ਮੈਂ ਉਹ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹ ਸੇਵਾ ਹੀ ਕੀਤੀ ਆ। ਹੋਰ ਉਸ ਦੇ ਵਿੱਚ ਮੈਂ ਵੱਧ ਤੋਂ ਵੱਧ ਸੇਵਾ ਹੀ ਕੀਤੀ ਆ ਕਿ ਬੰਦੇ ਵੱਧ ਤੋਂ ਵੱਧ ਬਚਾਏ ਜਾਣ। ਤੇ ਮੈਨੂੰ ਵੇਖ ਕੇ ਲੋਕੀ ਥੋੜੇ ਪ੍ਰੇਰਿਤ ਹੋਏ। ਪਹਿਲਾਂ ਕੋਈ ਹੱਥ ਨਹੀਂ ਪਾਉਂਦਾ, ਤੇ ਉਹ ਜਦੋਂ ਮੈਂ ਲੱਗਾ, ਮੇਰੇ ਨਾਲ ਸੰਦੀਪ ਲਖਨਪਾਲ ਲੱਗਾ, ਉਹ ਫਿਰ ਸਾਰੇ ਹੀ ਵੇਖ ਕੇ ਕਾਫੀ ਜਾਣੇ ਲੱਗ ਗਏ। ਇਹ ਪਰਮਾਤਮਾ ਨੇ ਇੱਕ ਕੰਮ ਕਰਾਉਣਾ ਸੀ, ਉਹਨੇ ਆਪ ਹੀ ਕਰਾਇਆ ਹੈਗਾ।
ਟਿੰਕੂ ਭਾਜੀ, ਤੁਹਾਡੇ ਵੱਲੋਂ ਇੱਕ ਐਨਜੀਓ ਵੀ ਚਲਾਇਆ ਜਾ ਰਿਹਾ, ਚੜ੍ਹਦੀ ਕਲਾ ਐਨਜੀਓ, ਤੇ ਉਸ ਐਨਜੀਓ ਦੇ ਵਿੱਚ ਯਾਨੀ ਕਿ ਬਹੁਤ ਸਾਰੇ ਗਰੀਬ ਪਰਿਵਾਰ ਨੂੰ ਯਾਨੀ ਕਿ ਸਪੋਰਟ ਕੀਤਾ ਜਾਂਦਾ ਵਾ, ਕਿਸੇ ਨੂੰ ਲੈਪਟਾਪ ਦੇ ਕੇ, ਕਿਸੇ ਨੂੰ ਕੁਛ ਦੇ ਕੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਚੱਲ ਮੈਂ ਐਨਜੀਓ ਜਿਹੜਾ ਚਲਾਇਆ ਆ, ਐਨਜੀਓ ਬੜੇ ਬਣੇ ਬਟਾਲੇ ਦੇ ਵਿੱਚ, ਪਰ ਇਹ ਐਨਜੀਓ ਜਿਹੜਾ ਹੋਏਗਾ ਇੱਕ ਨਵੀਂ ਦਿੱਖ ਪੈਦਾ ਕਰੇਗਾ। ਇਹ ਪੈਨਸ਼ਨ ਲੈਣ ਵਾਲੇ ਜਿਹੜੇ ਬੰਦੇ ਆਉਂਦੇ ਆ, ਉਹਨਾਂ ਨੂੰ ਪੈਨਸ਼ਨ ਦੇਣ ਜੋਗਾ ਕਰਨਾ ਆ, ਉਹਨਾਂ ਨੂੰ ਲੈਣ ਜੋਗਾ ਨਹੀਂ ਲੈਣਾ, ਉਹਨਾਂ ਨੂੰ ਦੇਣ ਜੋਗਾ ਕਰਨਾ। ਮੈਂ ਕਾਜ ਸਾਹਿਬ ਦੇ ਨਾਲ ਅੱਜ ਵਾਅਦਾ ਕੀਤਾ ਕਿ ਜੇ ਕੋਈ ਉਹਨਾਂ ਦੇ ਵਿੱਚੋਂ ਰੁਜ਼ਗਾਰ ਕਰਨਾ ਚਾਹੁੰਦਾ ਆ, ਸਿਲਾਈ ਮਸ਼ੀਨ ਚਾਹੀਦੀ ਅਸੀਂ ਦਿਆਂਗੇ, ਜੇ ਕੋਈ ਹੋਰ ਕਰਨਾ ਚਾਹੁੰਦਾ ਤੇ ਆਪਾਂ ਜ਼ਰੂਰ ਕਰਾਂਗੇ। ਤੇ ਉਹਨਾਂ ਨੂੰ ਪੈਨਸ਼ਨ ਦੇਣ ਜੋਗਾ ਕਰਨਾ ਕਿ ਉਹ ਸਗੋਂ ਇੱਥੇ ਆ ਕੇ ਲੋਕਾਂ ਨੂੰ ਪੈਨਸ਼ਨ ਦੇਣ। ਮੈਂ ਸਹਾਰਾ ਕਲੱਬ ਤੋਂ ਅੱਜ ਇੱਕ ਸਿੱਖਿਆ ਕਿ ਇੱਥੇ ਕੋਈ ਅਹੁਦੇਦਾਰ ਨਹੀਂ ਆ, ਕੋਈ ਹੈ ਨਹੀਂ ਆ, ਇੱਥੇ ਸਭ ਹੀ ਸੇਵਕ ਹੀ ਆ। ਮੈਂ ਇੱਥੋਂ ਸਿੱਖਿਆ ਲੈ ਕੇ ਚੱਲਿਆ ਕਿ ਸਾਡੇ ਕਲੱਬ ਦੇ ਵਿੱਚ ਵੀ ਇਦਾਂ ਹੀ ਹੋਏਗਾ, ਸਾਰੇ ਸੇਵਾਦਾਰ ਹੀ ਹੋਣਗੇ, ਮੈਂ ਵੀ ਸੇਵਾਦਾਰ ਹੋਵਾਂਗਾ, ਹਰ ਬੰਦਾ ਹੀ ਸੇਵਾਦਾਰ ਹੋਏਗਾ। ਜਿੱਦਾਂ ਸਹਾਰਾ ਕਲੱਬ ਵਾਲੇ ਸੇਵਾ ਕਰਦੇ ਆ, ਚੇਅਰਮੈਨ ਤੋਂ ਲੈ ਕੇ ਪ੍ਰਧਾਨ ਤੋਂ ਲੈ ਕੇ ਨਿੱਕਾ ਸਭ ਬਰਾਬਰ, ਇਦਾਂ ਹੀ ਸਾਡੇ ਕਲੱਬ ਦਾ ਮੋਟਿਵ ਹੋਏਗਾ।
ਅੱਜ ਮਹੀਨਾਵਾਰ ਸਾਡਾ ਪੈਨਸ਼ਨ ਡੇ ਪਿਛਲੇ ਲੰਬੇ ਲੰਬੇ ਸਮੇਂ ਤੋਂ, ਬਹੁਤ ਸਾਲਾਂ ਤੋਂ ਸਹਾਰਾ ਕਲੱਬ ਆਪਣੇ ਸੀਨੀਅਰ ਯੂਨੀਅਨ ਮੈਂਬਰਾਂ ਸਮੇਤ ਪ੍ਰਧਾਨ ਜੀ ਦੀ ਅਗਵਾਈ ਹੇਠ ਲਗਾਤਾਰ ਅਸੀਂ ਪੈਨਸ਼ਨ ਵੰਡ ਰਹੇ ਹਾਂ। ਲੋੜਵੰਦਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ, ਲੋੜਵੰਦਾਂ ਨੂੰ ਹੋਰ ਜੋ ਜ਼ਰੂਰਤਾਂ ਨੂੰ ਪੂਰੀ ਕੀਤੀ ਜਾਂਦੀਆਂ ਨੇ। ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਬਹੁਤ ਸਾਰੇ ਦਾਨੀ ਸੱਜਣ ਹਰਜਿੰਦਰ ਸਿੰਘ ਜੀ ਰਿਆੜ ਨਾਲ ਦੇ ਹੋਰ ਬਹੁਤ ਸਾਰੇ ਸੱਜਣ ਆਏ ਸਨ, ਨਾਇਬ ਸਾਹਿਬ ਆਏ ਸਨ। ਇਸ ਤੋਂ ਇਲਾਵਾ ਸਾਡੇ ਕੋਲ ਚੜ੍ਹਦੀ ਕਲਾ ਕਲੱਬ ਦੇ ਮੈਂਬਰ ਜਿਹੜੇ ਅੱਜ ਸਮੂਹ ਸਹਾਰਾ ਕਲੱਬ 'ਚ ਐਂਟਰ ਹੋਏ ਨੇ, ਨਾਲੇ ਉਹਨਾਂ ਦੀ ਆਸ਼ੀਰਵਾਦ ਪਿਆਰ ਸਦਕਾ ਅੱਜ ਇਹ ਪੈਨਸ਼ਨ ਡੇ ਨੂੰ ਸਿਰੇ ਚੜਾਇਆ ਗਿਆ। ਨੇਕ ਕਮਾਈ ਚੋਂ ਦਸਵੰਧ ਕੱਢ ਕੇ, ਕੱਪੜਿਆਂ ਦਾ ਦਾਨ ਦੇ ਕੇ, ਹੋਰ ਵੀ ਜਿੱਦਾਂ ਲੋੜਵੰਦਾਂ ਨੂੰ ਮਸ਼ੀਨਾਂ, ਅੱਗੋਂ ਪਾਣੀ ਦਾ ਲੰਗਰ, ਚਾਹ ਸੇਵਾ, ਇਹ ਸਭ ਚੱਲਦੀ ਰਹਿੰਦੀ ਹੈ। ਇਹ ਸੇਵਾ ਸਦਕਾ ਹੀ ਇਹ ਸਾਰਾ ਸ- ਕੰਮ ਸੰਪੂਰਨ ਹੁੰਦਾ ਜੀ। ਸੋ ਇਹਦੇ 'ਚ ਆਏ ਹੋਏ ਸਾਰੇ ਕਲੱਬ ਦੇ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, welcome ਕਰਦਾ ਵੀ ਕੀਮਤੀ ਸਮਾਂ ਕੱਢ ਕੇ ਉਸ ਕਲੱਬ 'ਚ ਆ ਕੇ ਸੇਵਾ ਕਰਦੇ ਹਨ।
ਸਹਾਰਾ ਕਲੱਬ ਹਰ ਮਹੀਨੇ ਲੋੜਵੰਦਾਂ ਨੂੰ ਪੈਨਸ਼ਨ ਦਿੰਦਾ ਆ। ਇਸ ਵਾਰ ਵੀ ਅੱਜ ਦੇ ਦਿਨ ਸਹਾਰਾ ਕਲੱਬ ਦੇ ਵਿੱਚ ਆਸ਼ਰਮ ਦੇ ਵਿੱਚ ਸੋ ਪੈਨਸ਼ਨਾਂ ਵੰਡ ਪੈਨਸ਼ਨ ਵੰਡ ਸਮਾਰੋਹ ਕੀਤਾ ਗਿਆ। ਇਹ ਅੱਜ ਦੇ ਇਸ ਸਮਾਰੋਹ ਦੇ ਵਿੱਚ ਗਰੀਬ ਲੋੜਵੰਦਾਂ ਨੂੰ ਪੈਨਸ਼ਨ ਦਿੱਤੀ ਗਈ ਤੇ ਉਸ ਤੋਂ ਇਲਾਵਾ ਅੱਜ ਸਹਾਰਾ ਕਲੱਬ ਦੇ ਵਿੱਚ ਚੜ੍ਹਦੀ ਕਲਾ ਕਲੱਬ ਦੇ ਮੈਂਬਰ ਨੇ ਵੀ ਆਪਣੀ ਸ਼ਮੂਲੀਅਤ ਕੀਤੀ।
ਐਨੀਵਰਸਰੀ ਡੇ।
ਇਸ ਤੋਂ ਇਲਾਵਾ ਅੱਜ ਇੱਕ ਸਹਾਰਾ ਕਲੱਬ ਦੇ ਵਿੱਚ ਇੱਕ ਬਹੁਤ ਹੀ ਹੋਣਹਾਰ ਬੱਚੀ ਨੂੰ ਲੈਪਟਾਪ ਦੇ ਕੇ ਵੀ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਬਾਕੀ ਤੁਸੀਂ ਸਾਰੇ ਜਾਣਦੇ ਹੀ ਹੋ ਸਹਾਰਾ ਕਲੱਬ ਦੇ ਕੰਮਾਂ ਨੂੰ ਤੇ ਮੈਂ ਜ਼ਿਆਦਾ ਵੇਰਵਾ ਨਹੀਂ ਦੇਵਾਂਗਾ ਕਿਉਂਕਿ ਸਭ ਬਾਤ ਚਲੀ ਚੰਗੀ ਤਰ੍ਹਾਂ ਭਲੀ ਭਾਂਤੀ।